ਨਾਮ ਦੱਸਿਓ, ਕਿਹੜਾ ਪਿੰਡ ਜੇ ਤੇ ਕੀ ਗੱਲ ਹੋਈ ਹੈ?
ਮਨਜੀਤ ਸਿੰਘ ਜੀ, ਝੀਤਾ ਕਲਾਂ ਪਿੰਡ ਆਪਣਾ।
ਤੇ ਕੀ ਮਸਲਾ ਹੋਇਆ ਜੀ ਜਿਹੜਾ ਅੱਜ ਤੈਨੂੰ ਗੁਰੂ ਨਾਨਕ ਹਸਪੀਟਲ?
ਲੜਾਈ ਦੇ ਸਬੰਧ 'ਚ ਹੋਇਆ, ਪਿੱਛੇ ਹੀ ਕੋਈ ਸੰਜੇ ਚੱਲਦੀ ਹੈ। ਤੇ ਉਹ ਮੁੰਡੇ ਤੇ ਜਿਆਦੀ ਸੱਟ ਲਗਾ ਦੀ ਨਾ, ਉਹ ਕਦੇ ਫੋਨ ਕਰਦਾ ਜਾਣ ਡਿਆ, ਇਹਨੂੰ ਫੜ ਲਿਆ ਨਾ। ਤੇ ਅੱਜ ਵੀ ਆਪਾਂ ਇੱਕ ਦਿਨ ਫੇਰ ਉੱਥੋਂ ਅਗਲੇ ਦਿਨ ਵੀ ਘੇਰਿਆ ਮੁੰਡੇ ਨੂੰ। ਅੱਜ ਮੈਨੂੰ ਘੇਰਿਆ ਨਾ। ਅੱਛਾ। ਵਾਰ-ਵਾਰ ਤੰਗ ਕਰਨ ਡੇ, ਆਪਾਂ ਦਰਖਾਸਤ ਵੀ ਦਿੱਤੀ, ਕੋਈ ਕਾਰਵਾਈ, ਕਾਨੂੰਨੀ ਕਾਰਵਾਈ ਕੋਈ ਹਲੇ ਤੱਕ ਹੋਈ ਨਹੀਂ।
ਨਹੀਂ, ਜਿਹੜਾ ਤੁਹਾਡਾ ਇਸ ਟਾਈਮ ਤੁਸੀਂ ਗੁਰੂ ਨਾਨਕ ਹਸਪੀਟਲ ਆਏ ਜੇ ਤੇ ਕਾਹਦੇ ਵਾਸਤੇ ਆਏ ਜੇ, ਕੀ ਗੱਲ ਕੀ ਹੋਈ ਹੈ?
ਸਰ, ਉਹ ਮੁੰਡੇ ਨੂੰ ਦਾਖਲ ਕਰਾਇਆ, ਉਹਦੇ ਸਿਰ 'ਚ ਬਹੁਤ ਪਾੜਿਆ ਆ।
ਕਿੰਨੇ ਟਾਂਕੇ ਲੱਗੇ?
ਟਾਂਕੇ ਕਾਫੀ ਲੱਗੇ ਆ, ਹੁਣ ਪੱਕਾ ਨਹੀਂ ਪਤਾ ਕਿੰਨੇ ਲੱਗੇ ਆ।
ਤੇ ਕੋਈ ਪੁਲਿਸ ਮੁਲਾਜ਼ਮ ਆਇਆ ਕੋਈ ਇੱਥੇ ਤੁਹਾਡਾ ਬਿਆਨ ਲੈਣ ਵਾਸਤੇ?
ਹਲੇ ਨਹੀਂ ਕੋਈ ਵੀ ਆਇਆ ਸਰ।
ਤੇ ਕੀ ਮੰਗ ਕਰਦੇ ਜੀ?
ਸਰ, ਇਹੀ ਮੰਗ ਹੈ ਆਪਣੀ ਕਿ ਚਲੋ ਦਿੱਤਾ ਜਾਵੇ, ਜੋ ਕਾਨੂੰਨੀ ਕਾਰਵਾਈ ਹੈਗਾ ਕੀਤਾ ਜਾਵੇ, ਇਨਸਾਫ ਦਿੱਤਵਾਇਆ ਜਾਵੇ ਆਪਾਂ
ਕੀ ਮੰਨਦੇ ਹੋ ਕਿ ਜਿਹੜਾ ਇਹ ਕੋਈ ਸਿਆਸੀ ਦਬਾਅ ਹੈ, ਕੋਈ ਐਮਐਲਏ ਦਾ ਦਬਾਅ ਹੈ ਕਿ ਜਿਹੜਾ ਅਜੇ ਤੱਕ ਕਾਰਵਾਈ ਨਹੀਂ ਹੋਈ ਅੱਜ?
ਹੋ ਸਕਦਾ ਸਰ, ਹੈ ਸਕਦਾ ਵਿੱਚ ਇਹ ਵੀ।
ਤੇ ਕਿੰਨੇ ਦਿਨ ਹੋ ਗਏ ਆ ਇਹ ਗੱਲ ਨੂੰ, ਕਿੰਨੇ ਦਿਨ ਹੋ ਗਏ ਜੀ?
3-4 ਦਿਨ ਹੋ ਗਏ ਸਰ।
3 ਦਿਨ, 4 ਦਿਨ।
3 ਦਿਨ ਹੋ ਗਏ।
ਠੀਕ।
ਚਾਚਾ ਜੀ ਨੂੰ ਪਤਾ, ਬਾਕੀ ਮੌਕੇ ਤੇ ਚਾਚੇ ਹੋਣੀ ਜੀ।
ਓਕੇ।
ਆਪਾਂ ਲੇਟ ਆਏ, ਇਹਨਾਂ ਨਾਲ ਗੱਲ ਕਰ।
ਨਾਮ ਦੱਸਿਓ, ਕਿਹੜਾ ਪਿੰਡ ਜੇ ਤੇ ਕੀ ਮਸਲਾ ਜੇ ਸਾਰਾ?
ਸਰ, ਮੇਰਾ ਨਾਮ ਤਰਲੋਕ ਸਿੰਘ ਜੀ। ਪਿੰਡ ਝੀਤੇ ਕਲਾਂ, ਆਪਣੀ ਪੰਚਾਇਤ ਹੈਗੀ ਡੇਰਾ ਬਾਬਾ ਦਿਆਲ ਸਿੰਘ।
ਹਾਂਜੀ।
ਤੇ ਅਸੀਂ ਮੈਂਬਰ ਪੰਚਾਇਤ ਨਾਲ ਸੰਬੰਧ ਰੱਖਦੇ ਹਾਂ ਜੀ। ਇਹ ਰੰਜਿਸ਼ ਸਾਡੀ ਵੋਟਾਂ ਤੋਂ ਚੱਲਦੀ ਆਉਂਦੀ ਆ ਜੀ। ਤੇ ਇਹ ਜਦੋਂ ਮੁੰਡੇ ਕੋਠਿਆਂ ਤੇ ਚੜ੍ਹਦੇ ਜਾਂ ਬਾਜ਼ਾਰਾਂ 'ਤੇ ਫਿਰਦੇ ਆ ਤੇ ਇਹਨਾਂ ਦੇ ਮੁੰਡੇ ਆਣ ਆਣ ਕੇ ਧਮਕੀਆਂ ਵਿਖਾਉਂਦੇ, ਆਪਣੇ ਪਿਸਤੌਲ ਵਿਖਾਉਂਦੇ ਆ, ਡੱਬ 'ਚ ਫੜਾਏ ਜੀ। ਤੇ ਮੁੰਡਿਆਂ ਦੇ ਨਾਲ ਇਹਨਾਂ ਨੂੰ ਹੱਥੋਂ ਪਾਈ ਇਹਨਾਂ ਨੇ। ਮੇਲਾ ਚੱਲਣ ਡਿਆ ਜੀ ਪੀਰਾਂ ਦਾ, ਤੇ ਮੇਲੇ 'ਚ ਮੁੰਡੇ ਸਾਡੇ ਸੇਵਾ ਸੂਵਾ ਕਰਨ ਡਏ ਆ, ਉਧਰੋਂ ਤੁਰੇ ਆਉਂਦੇ ਸੀ ਤੇ ਇਹਨਾਂ ਨੂੰ ਫੜ ਲਿਆ ਜੀ।
ਇਹ ਕਿੰਨੇ ਬੰਦੇ ਸੀ ਜਿਨ੍ਹਾਂ ਨੇ ਫੜਿਆ ਤੁਹਾਡੇ ਮੁੰਡੇ?
ਇਹ ਜੀ, ਇਹ ਘਰ ਪਰਿਵਾਰ ਦੋ ਤਿੰਨ ਘਰ ਆ ਲਾਗੇ ਲਾਗੇ ਹੀ, ਉਹ ਸਾਰੇ ਪਰਿਵਾਰ ਹੀ ਪੈ ਗਏ ਜੀ। 8-10 ਬੰਦੇ ਆ ਜੀ ਉਹਨਾਂ ਦੇ। ਤੇ ਦੋ ਮੁੰਡੇ ਸਾਡੇ ਆ ਰਹੇ ਸੀ। ਦੋਵਾਂ ਮੁੰਡਿਆਂ ਨੂੰ ਆਪਣੇ ਤੇਜ਼ ਹਥਿਆਰਾਂ ਨਾਲ ਜ਼ਿਆਦਾ ਕੀਤਾ ਜੇ।
ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੇ?
ਸੱਟਾਂ ਬਹੁਤ ਆ ਜੀ, ਸੱਟਾਂ ਇਹਦੇ ਇੱਕ ਗੁਰੂ ਨਾਨਕ ਹਸਪੀਟਲ ਬੰਦਾ ਦਾਖਲ ਹੈ, ਇੱਕ ਮਾਨ ਵਾਲੇ ਆ। ਮਾਨ ਵਾਲੇ ਵਾਲਾ ਤੇ ਚਲੋ ਛੁੱਟੀ ਤੇ ਲੈ ਆਂਦਾ ਜੀ ਉਹਦੀ ਤੇ।
ਹਾਂਜੀ।
ਤੇ ਨਾ
ਹੁਣ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ? ਕੰਪਲੇਂਟ ਕੀਤੀ ਕੋਈ ਤੁਸੀਂ?
ਕੰਪਲੇਂਟ ਜੀ ਉਦਣ ਹੀ ਰਾਤ ਅਸੀਂ 1 ਵਜੇ ਜਾ ਕੇ ਤੇ ਆਪਣੀ ਦਰਖਾਸਤ ਦੇ ਆਏ ਹਾਂ ਵੀ ਭਾਜੀ ਸਾਨੂੰ ਨਾਲ ਦੇ ਫੋਨਾਂ ਤੇ ਵੀ ਧਮਕੀਆਂ ਮਿਲਦੀਆਂ ਜੇ, ਤੁਹਾਨੂੰ ਆਖੋ ਤੇ ਫੋਨਾਂ ਦੀ ਵੀ ਧਮਕੀ ਜਿਹੜੀ ਦਿੱਤੀ ਆ, ਉਹ ਰਿਕਾਰਡਿੰਗ ਤੁਹਾਨੂੰ ਸੁਣਾ ਦਾਂਗੇ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ ਪ੍ਰਸ਼ਾਸਨ?
ਮੰਗ ਇਹੀ ਕਹਿੰਦੇ ਆ ਵੀ ਇਹਨਾਂ ਦੀ ਜਿਹੜੀ ਬਦਮਾਸ਼ੀ ਆ ਜੀ, ਤੇ ਨਾਲੇ ਇੱਕ ਜਾਤੀਵਾਦ ਦਾ ਬੜਾ ਕਰਦੇ ਆ ਜੀ ਇਹ, ਜਿੱਦਾਂ ਜਾਤੀਵਾਦ ਆਪਣੀ ਆਪਣੀ ਬਰਾਦਰੀ ਆ ਮਜ਼੍ਹਬੀ ਸਿੱਖ, ਇਹ ਆਪਾਂ ਨੂੰ ਬਹੁਤ ਚੂੜਾ ਕੁਛ ਕਹਿੰਦੇ ਆ, ਕਈ ਕੁਛ ਕਰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਇਹਦੇ ਜਿਹੜੀਆਂ ਇਹ ਗੱਲਾਂ ਕਹਿੰਦੇ ਤੁਹਾਨੂੰ, ਜਾਂ ਜਿਹੜੇ ਤੁਸੀਂ ਰਿਵਾਲਵਰ ਦੀ ਗੱਲ ਕਰਨ ਡਏ ਜੀ, ਇਹ ਉਹਨਾਂ ਕੋਲ ਲਾਇਸੈਂਸੀ ਹੈ ਕਿ ਜਾਂ ਕਿੱਦਾਂ ਹੈ?
ਇਹਨਾਂ ਨਹੀਂ ਪਤਾ ਜੀ ਵੀ ਦੋ ਨੰਬਰੀ ਕਿ ਲਾਇਸੈਂਸੀ ਹੈ। ਡੱਬ 'ਚ ਲਿਆਉਂਦੇ ਆ ਕਾਰਾਂ, ਕਾਰ ਕਿਸੇ ਦੀ ਲੈ ਕੇ ਆ ਜਾਂਦੇ ਆ, ਕਾਲੇ ਰੰਗ ਦੀ ਗੱਡੀ ਆਣ ਕੇ ਵਿਖਾਉਂਦੇ ਆ ਜੀ।
ਤੇ ਹੁਣ ਕੀ ਮੰਗ ਕਰਦੇ ਜੀ?
ਮੰਗ ਇਹੀ ਕਹਿੰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਦੀ ਬਦਮਾਸ਼ੀ ਦਾ ਪਤਾ ਕੀਤਾ ਜਾਵੇ ਵੀ ਇਹ ਕਿਹੜੇ ਗੈਂਗਸਟਰਾਂ ਨਾਲ ਸੰਬੰਧ ਰੱਖਦੇ ਆ ਜਾਂ ਪਿੰਡ 'ਚ ਆਪਣਾ ਧਮਕੀਆਂ ਕਿਉਂ ਦਿੰਦੇ ਆ। ਵੀ ਕੋਈ ਗੱਲ ਹੈ ਤੇ ਚੰਗੀ ਤਰ੍ਹਾਂ ਸਾਨੂੰ ਦੱਸ ਦੇਣ।
ਠੀਕ।